ਰਾਏ ਗੁਰੂ ਜੀ ਦਾ ਘਰ ਸਾਹ ਰਾਏ ਗੁਰੂ ਜੀ ਕੀ ਪਤ ਹੈ ਅੱਜ ਮੈਂ ਗੈਨੀ ਗੁਰਪ੍ਰੀਤ ਸਿੰਘ ਜਿਹੜੀ ਪਿਛਲੇ 4-5 ਸਾਲਾਂ ਤੋਂ ਖਾਸ ਸੀ ਅੱਜ ਉਸ ਦੀ ਪੂਰੀ ਹੋਏ ਤੇ ਮੈਂ ਉਸ ਨੂੰ ਵਧਾਈ ਦੇਣਾ ਮੈਂ ਪਹਿਲੇ ਵੀ ਕਹਿੰਦਾ ਰਿਹਾ ਸੀ ਕਿ 2022 ਦੇ ਵਿੱਚ ਅਨਕਾਲ ਤਬਰ ਸਾਹ ਤੇ ਪਹਿਲੇ ਵਾਰ ਇਹਨਾਂ ਨੂੰ ਭੇਜਿਆ ਸੀ ਤੇ ਉਸ ਵਕਤ ਉਹਨਾਂ ਨੇ ਮੰਨਿਆ ਸੀ ਕਿ ਤੁਸੀਂ ਅਸਤੀਫੇ ਦਿਓ ਤੇ ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦਾ ਮੈਂ ਇਹਨਾਂ ਨੂੰ ਕਿਹਾ ਸੀ ਵੇ ਪ੍ਰਧਾਨ ਬਣਨਾ ਚਾਹਦੇ ਹੋ ਬਾਕੀਆਂ ਕਰ ਲਵੋ ਫਿਰ ਬਾਅਦ ਵਿੱਚ ਮੈਂ ਨਾਲ ਕਰਦਾ ਹਾਂ ਇਹਨੇ ਆਪਣਾ ਪ੍ਰਸਾਦ ਜਿਹੜਾ ਸੀ ਸ਼ੁਰੂ ਕੀਤਾ ਉਸ ਉਪਰ ਕੋਈ ਜਿਸ ਤਰ੍ਹਾਂ ਦੇ ਬੋਲ ਬਾਦਲ ਸਾਹਿਬਾਰੇ ਬੋਲੇ ਸਨ ਉਹ ਹਲੇ ਤੱਕ ਮੇਰੇ ਦਿਮਾਗ ਵਿੱਚ ਚਰਪ ਕਰਨਾ ਚੁੰਗ ਰਿਹਾ ਇਸਨੇ ਆਪਣੇ ਪ੍ਰਸਾਦ ਸ਼ੁਰੂ ਕਰਦਿਆਂ ਫਿਰ ਅਕਾਲ ਤੱਕ ਦੇ 2 ਦਸੰਬਰ ਨੂੰ ਜਿਹੜੇ ਸਮੁੱਚੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਜਿਹੜਾ ਕਿ ਇਤਿਹਾਸ ਵਿੱਚ ਪਹਿਲੀ ਵਾਰ ਕਹਿੰਦੇ ਆ। ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਇਸ ਪ੍ਰਕਿਰਿਆ ਸਿ ਸੰਕ ਅਕਾਲੀ ਦਲ ਨੂੰ ਬੁਲਾ ਕੇ ਲੀਡਰਸ਼ਿਪ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ ਕਿਵੇਂ ਮੈਂ ਪ੍ਰਧਾਨ ਬਣ ਸਕਦਾ ਹਾਂ ਇਸੇ ਆਪਣੀ ਜਿਹੜਾ ਪ੍ਰਕਿਰਿਆ ਸੀ ਉਹ ਜਾਰੀ ਰੱਖੀ ਸੀ। 2 ਦਸੰਬਰ ਨੂੰ ਪਰ ਚਾਂਸ ਬੈਣ ਤੇ ਸਾਂ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਕਿਹਾ ਗਿਆ ਸੀ ਬਈ ਅਸੀਂ ਜੋ ਸਵਾਲ ਕਰਾਂਗੇ ਤੁਸੀਂ ਹਾਂ ਕਰਨਾ ਔਰ ਪਹਿਲਾਂ ਹੀ ਅਕਾਲੀ ਲੀਡਰਸ਼ਿਪ ਨੇ ਇਹ ਮੰਨ ਬਣਾ ਲਿਆ ਸੀ ਕਿ ਜੋ ਵੀ ਕਾਲਪਤਵ ਪਰ ਤੋਂ ਹੁਕਮ ਆਏਗਾ ਸੰਦੇਸ਼ ਅਗਾ ਬੋਲਿਆ ਜਾਏਗਾ ਅਸੀਂ ਕਿੰਤੂ ਬੰਤੂ ਨਹੀਂ ਕਰਨਾ ਸਵਾਇ ਪ੍ਰੇਮ ਸਿੰਘ ਚੰਦੂ ਮਾਜਰੇ ਦੇ ਕਿਸੇ ਨੇ ਕਿੰਤੂ ਬੰਤੂ ਨਹੀਂ ਕੀਤਾ ਮੈਂ ਪਹਿਲੀ ਵਾਰ ਦੇਖਿਆ ਕਿ ਕਾਲ ਤਾਕਤ ਦੇ ਉੱਤੇ ਕਾਰਵਾਈ ਬੜੀ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਜਦ ਕਸ਼ਣ ਨੂੰ ਬੁਲਾਇਆ ਗਿਆ। ਕਾਲ ਤਾਕਤ ਦੇ ਜੱਥੇਦਾਰ ਕਿਸ ਕਰਵਾਈ ਨੂੰ ਸਾਰੇ ਨੂੰ ਕਰਦੇ ਸਨ। ਪਰ ਪਹਿਲੀ ਵਾਰ ਮੈਂ ਦੇਖਿਆ ਕਿ 60 ਪੈਸੇ ਕਰਵਾਈ ਗਿਆਨੀ ਰੁਪੇਸ਼ ਨੇ ਕੀਤੀ 35 ਪੈਸੇ ਜੱਥੇਦਾਰ ਗੈਨੀ ਰਮਜੀਤ ਉਹਨਾਂ ਨੇ ਕੀਤੀ ਤੇ 5 ਪੈਸੇ ਗਿਆਨੀ ਸੰਤੋਖ ਉਹਨਾਂ ਨੇ ਕੀਤੇ। ਔਰ ਉਸ ਕਰਵਾਈ ਦੇ ਵਿੱਚ ਸਮੁੱਚੀ ਆਕਾਲੀ ਲੀਡਰਸ਼ਿਪ ਨੇ ਜੋ ਵੀ ਇਹਨਾਂ ਨੇ ਫੈਸਲੇ ਦਿੱਤੇ ਉਹ ਸਾਰੇ ਮੰਨ ਲਏ ਉਸ ਵਕਤ ਇਹਨਾਂ ਨੇ ਹਦੇਸ਼ ਦਿੱਤਾ ਸੀ ਕਿ ਸਾਰੇ ਆਪਣੇ ਚੁੱਲ੍ਹੇ ਚੁੱਕ ਕੇ ਬੰਨ੍ਹ ਕਰਕੇ ਆਕਾਲੀ ਦਲ ਨੂੰ ਇੱਕ ਕਰਨਗੇ ਔਰ ਕੋਈ ਇਸ ਦੀ ਵਿਵਗਾ ਕਰੇਗਾ ਤੇ ਆਕਾਲ ਤਾਕਤ ਉਹਦਾ ਪੂਰੀ ਤਰ੍ਹਾਂ ਸੰਗਾਨ ਲਏਗਾ ਪਰ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਸ਼੍ਰੋਮਣੀ ਆਕਾਲੀ ਦਲ ਨੇ ਇਨ ਬਿਨ ਸਣੇ ਆਪਣੇ ਪ੍ਰਧਾਨ ਸਵਾਰ ਸੁਖਬੀਰ ਸਿੰਘ ਬਾਦਲ ਨੇ ਇਨ ਬੰਦ 100 ਕਮຊਿਓ ਮਨਿਆਰ ਤੋਂ ਪੂਰਾ ਕੀਤਾ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲੀ ਸਾਹਿਬ ਗੁਰ ਸਿੰਘ ਤੇ ਗੋਲੀ ਚੱਲੀ ਹੈ ਪਰ ਉਹ ਆਪਣੀ ਸੇਵਾ ਤੋਂ ਖੱਬੇ ਸੱਜੇ ਨੂੰ ਆਪਣੀ ਸੇਵਾ ਪੂਰੀ ਕਰਦੇ ਰਹਾ ਉਹਨਾਂ ਨੂੰ ਮਾਰਨ ਦੀ ਜਾਂ ਮਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਜੋ ਉਹਨਾਂ ਨੇ ਕਿਹਾ ਸੀ ਅਕਾਲ ਤਖਤ ਤੇ ਹੁੰਦੇ ਸਭ ਪੂਰਾ ਕਰ ਦਿੱਤਾ ਮੈਂ ਇਹ ਗੱਲ ਕਹਿ ਰਿਹਾ ਸਾਹਿਬ ਵਿਗਿਆਨੀ ਰੁਪੇਸ਼ੰਗ ਕਾਲਿਕ ਦਲ ਨੂੰ ਕਮਜ਼ੋਰ ਕਰਨ ਦੇ ਉੱਤੇ ਤਬਾਹ ਕਰਨ ਦੇ ਉੱਤੇ ਕੋਈ ਕਸਰ ਬਾਕੀ ਨਹੀਂ ਛੱਡੇਗਾ। ਔਰ ਇਹ ਗੱਲ ਅੱਜ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਇਹ ਗੱਲ ਮੇਰੇ ਕੋਲ ਮੰਨੀ ਜਦ ਮੈਂ ਕਾਲ ਤੱਕੱਤੇ ਉਹਨਾਂ ਨੂੰ ਮਿਲਣ ਗਿਆ ਸੀ। ਉਹਨਾਂ ਨੇ ਕਿਹਾ ਕਿ ਇਹ ਤੇ ਮਨ ਦੀ ਮਨਸ਼ਾ ਦਿਖਾਇਆ। ਚਲੋ ਮੈਂ ਹੁਣ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਵਾਂ। ਮੈਂ ਤਾਂ ਸਮੁੱਚੀ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ ਬਾਣੀ ਚ ਤੋਂ ਕਹੇ ਗੀ ਵੰਤ ਪਛਾਣੇ ਸੋ ਬੰਦਾ ਹੋਏ ਤੁਸੀਂ ਪਛਾਣ ਲਓ ਜਿਨ੍ਹਾਂ ਬੰਦਿਆਂ ਨੇ ਜਿਹੜੇ ਸ਼ਹੀਦ ਪਰਿਵਾਰ ਸੀ ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਾਨੀ ਚਾਹਦੇ ਉਹ ਆਮ ਚੱਕ ਦੇ ਕੀ ਕਦਰ ਕਰਨਗੇ ਜੀ ਇਹ ਬੜੀ ਵੱਡੀ ਗੱਲ ਹੈ ਛੋਟੀ ਗੱਲ ਨਹੀਂ ਹੈ ਔਰ ਮੈਂ ਇਸ ਸੰਗ ਦਾ ਵਾਂ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਪਿਛਲੇ 105 ਸਾਲਾਂ ਕਈ ਸੰਸਦਾਂ ਹੋਈਆਂ ਪਰ ਕੋਈ ਵੀ ਮੈਨੂੰ ਕਾਮਯਾਬ ਨਜ਼ਰ ਨਹੀਂ ਆਇਆ ਕੋਈ ਵੀ ਮੈਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਕੋਈ ਵੀ ਕਾਮਯਾਬ ਨਹੀਂ ਆਇਆ ਇਹ ਤੇ ਕਿਸੇ ਜੱਗ ਗਈ ਕੋਈ ਨਹੀਂ ਹੈਗੇ ਇਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਦਾ ਕਰਤਾਰ ਤੇ ਸਭ ਨੂੰ ਪਤਾ ਹੈਗਾ ਪਰ ਮੈਂ ਇਹ ਝੂਠ ਕਹਾਵਾਂ ਦਾ ਕੇ ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਤੇ ਆਪਣੀ ਪਾਲਿਸੀਆਂ ਦੇ ਉੱਤੇ ਨਿਰੰਤਰ ਚੱਲਦਾ ਰਹੇ ਕਿ ਕਿਸੇ ਦਾ ਬਾਲ ਬਾਂਖਾ ਵੀ ਨਹੀਂ ਕਰ ਸਕਦੇ ਇੰਨੀ ਗੱਲ ਕਰਦਾ ਇਹ ਮੈਂ ਖਿਮਾ ਚੰਦਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ 온ਸਕਾਈ ਟੀਵੀ ਦਿਨਾਲ